ਇਹ تین ਇਨਸਾਨ ਇਹ ਨਾ ਹਰਵਿੰਦਰ ਸਿੰਘ ਅਤੇ ਕੋਵਿੰਦਰ ਕੌਰ ਦੋਨੋਂ ਪਤਿ ਪਤਨੀ ਨੇ ਇਹਨਾਂ ਕੱਲ ਰਾਤ ਸ਼ਾਮ ਨੂੰ ਇਹਦੇ ਆਪਣੀ ਸਕੂਟਰੀ ਤੇ ਆ ਰਹੇ ਸੀਗੇ ਜਦੋਂ ਸਾਡੀ ਪੁਲਿਸ ਪਾਲਟੀ ਨੇ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਤਲਾਸ਼ੀ ਕਰਨ ਦੀ ਕੀਤੀ ਤਾਂ ਇਹਨਾਂ ਕੋਲੋਂ 100 ਗ੍ਰਾਮ ਆਫੀਨ ਤੇ 1 ਕਿਲੋ ਭੁੱਕੀ ਬਰਾਮਦ ਹੋਈ ਇਹ ਇਸਤੇ ਅਸੀਂ ਇੱਕ ਕਾਰਵਾਈ ਕਰ ਰਹੇ ਹਾਂ ਜਿਹੜਾ ਹੈਗਾ ਕੇਸ ਅਰਜਿਸਟਰੀ ਬੈਕਗ੍ਰਾਉਂਡ ਵਗੈਰਾ ਕੀ ਹੈਗੀ ਕਿ ਇਹਨਾਂ ਜਿਹੜਾ ਹੈਗਾ ਬੈਕਗ੍ਰਾਉਂਡ ਫਿਲਹਾਲ ਇਹਨਾਂ ਦੀ ਤਪਤੀ ਚੱਲ ਰਹੀ ਹੈ ਪਰ ਉਸ ਸਾਨੂੰ ਜਿਹੜੇ ਤੱਥ ਆਏ ਨੇ ਸਾਹਮਣੇ ਵੀ ਇਹ ਪਹਿਲਾਂ ਵੀ ਚੋਰੀ ਛੱਪੇ ਇਹ ਕੰਮ ਕਰਦੇ ਰਹੇ ਨੇ ਇਹ ਸੱਚ ਗੱਲ ਜਰੀ ਕਿ ਕਿਹੜੇ ਏਰੀਆ ਦੇ ਵਿੱਚ ਤੋਂ ਪਾਇਰ ਸੀ ਜਿਹੜਾ ਤੁਹਾਨੂੰ ਬੋਲਣਾ ਨਹੀਂ ਇਹ ਸਮਰਾਲੇ ਏਰੀਆ ਦੇ ਵਿੱਚ ਉਸ ਸਮਲਾਇਰ ਨੇ ਇੱਕ ਕਿ ਸੇ ਪਾਸੋਂ ਇਹਨਾਂ ਦੇ ਹੈਗਾ ਲਿੰਕ ਉਹ ਅਸੀਂ ਖੰਗਾਲ ਰਹੇ ਹਾਂ ਜਦੋਂ ਉਹਦਾ ਪਤਾ ਲੱਗੂ ਵੀ ਤੁਹਾਨੂੰ ਅਸੀਂ ਦੱਸ ਦਾਂਗੇ ਇਹ ਤੇ ਤਫਤੀਸ਼ ਜਾ ਰਹੀ ਹੈ ਇਹ ਦੱਸਿਆ ਨਾ ਕਿੱਥੋਂ ਲੈ ਕੇ ਕਿਹਨੂੰ ਦੇਜ ਜਾ ਰਹੇ ਉਹ ਜੇ ਤਫਤੀਸ਼ ਦਾ ਮੈਟਰ ਆ ਫਿਰ ਉਹ ਤੋਂ ਬਾਅਦ ਦੱਸ ਪਹਿਲਾਂ ਕਿ ਕਿ ਪਰਚਾਣ ਨਹੀਂ ਪਹਿਲਾਂ ਇਹ ਕਿੱਥੋਂ ਫੜੇ ਰਹੀ ਹੈ ਇਹ ਅਸੀਂ ਫੜੇ ਨੇ ਚੰਡੀਗੜ੍ਹ ਰੋਡ ਤੋਂ ਕਿਨੋਂ ਪਾਸ